ਗੱਲ ਕਰਾਂਗੇ ਹਰਿਆਣਾ ਦੀ ਅੰਤਰਰਾਸ਼ਟਰੀ ਮੁੱਕੇਬਾਜ਼ ਸਵੀਟੀ ਬੂਰਾ ਨੂੰ ਲੈ ਕੇ, ਜਿਸ ਦਾ ਕਿ ਆਪਣੇ ਪਤੀ ਦੀਪਕ ਹੁੱਡਾ ਦੇ ਨਾਲ ਲਗਾਤਾਰ ਜਿਹੜਾ ਕਿ ਵਿਵਾਦ ਚੱਲ ਰਿਹਾ ਤੇ ਇੱਕ ਵੀਡੀਓ ਜਿਹੜਾ ਕਿ ਇਹਨਾਂ ਦਾ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ। ਤਾਂ ਦੱਸ ਦਈਏ ਕਿ ਸਵੀਟੀ ਬੂਰਾ ਦੇ ਵੱਲੋਂ ਆਪਣੇ ਪਤੀ ਦੀਪਕ ਹੁੱਡਾ ਦੇ ਉੱਤੇ ਦਾਜ ਦਹੇਜ ਮੰਗਣ ਦੇ ਇਲਜ਼ਾਮ ਲਗਾਉਣ ਦੇ ਤਹਿਤ ਹਿਸਾਰ ਦੇ ਥਾਣੇ ਦੇ ਵਿੱਚ ਜਿਹੜਾ ਮਾਮਲਾ ਦਰਜ ਕਰਵਾਇਆ ਗਿਆ। ਦੂਜੇ ਪਾਸੇ ਦੀਪਕ ਹੁੱਡਾ ਦੇ ਵੱਲੋਂ ਆਪਣੀ ਪਤਨੀ ਦੇ ਉੱਤੇ ਜ਼ਮੀਨ ਜਾਇਦਾਦ ਹੜੱਪਣ ਦੇ ਦੋਸ਼ ਦੇ ਵਿੱਚ ਉਸ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ, ਜਿਸ ਤੋਂ ਬਾਅਦ ਦੋਨੇ ਧਿਰਾਂ ਨੂੰ ਹਿਸਾਰ ਥਾਣੇ ਦੇ ਵਿੱਚ ਸੱਦਿਆ ਜਾਂਦਾ। ਤਾਂ ਬਾਹਰ ਬਣੇ ਇੱਕ ਕਮਰੇ ਦੇ ਵਿੱਚ ਜਦੋਂ ਦੀਪਕ ਹੁੱਡਾ ਅਤੇ ਉਸਦੇ ਵਕੀਲ ਤੇ ਦੂਜੇ ਪਾਸੇ ਜਿਹੜੇ ਕਿ ਥਾਣੇ ਦੀ ਜਿਹੜੀ ਮਹਿਲਾ ਤੇ ਨਾਲ ਹੀ ਜਿਹੜੀ ਕਿ ਸਵੀਟੀ ਬੂਰਾ ਉੱਥੇ ਬੈਠੇ ਹੋਏ ਨਜ਼ਰ ਆਉਂਦੇ ਨੇ, ਤਾਂ ਉਸ ਤੋਂ ਬਾਅਦ ਇਹਨਾਂ ਦੀ ਆਪਸੀ ਜਿਹੜੀ ਕਿ ਤਕਰਾਰਬਾਜ਼ੀ ਹੋ ਜਾਂਦੀ ਹੈ। ਤਕਰਾਰਬਾਜ਼ੀ ਇਸ ਕਦਰ ਵੱਧ ਗਈ ਕਿ ਸਵੀਟੀ ਬੂਰਾ ਉੱਠਦੀ ਹੈ ਤੇ ਆਪਣੇ ਪਤੀ ਦੀਪਕ ਹੁੱਡਾ ਦਾ ਗਲਾ ਜਿਹੜਾ ਕਿ ਫੜ ਲੈਂਦੀ ਹੈ, ਜਿਸ ਦੀਆਂ ਤਸਵੀਰਾਂ ਉੱਥੇ ਲੱਗੇ ਕੈਮਰੇ ਦੇ ਵਿੱਚ ਜਿਹੜੀਆਂ ਕਿ ਕੈਦ ਹੋ ਗਈਆਂ। ਤਾਂ ਦੱਸਦੀ ਹੈ ਕਿ ਸਵੀਟੀ ਬੂਰਾ ਦਾ ਕਹਿਣਾ ਹੈ ਕਿ ਜਦੋਂ ਉਸਦਾ ਵਿਆਹ ਜਿਹੜਾ ਕਿ ਹੋਇਆ ਸੀ, ਉਸ ਤੋਂ ਪਹਿਲਾਂ ਹੀ ਜਿਹੜੇ ਕਿ ਦਾਜ ਦੇ ਵਿੱਚ ਕਾਰ ਵਗੈਰਾ ਦੀ ਜਿਹੜੀ ਕਿ ਮੰਗ ਕੀਤੀ ਗਈ ਸੀ। ਉਸ ਤੋਂ ਬਾਅਦ ਲਗਾਤਾਰ ਪਰਿਵਾਰ ਦੇ ਵੱਲੋਂ ਜਿਹੜਾ ਕਿ ਉਸ ਨੂੰ ਦਾਜ ਦਹੇਜ ਲਈ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਪਰ ਦੂਜੇ ਪਾਸੇ ਜੇਕਰ ਗੱਲ ਉਸਦੇ ਪਤੀ ਦੀਪਕ ਹੁੱਡਾ ਦੀ ਕੀਤੀ ਜਾਵੇ ਤਾਂ ਉਸਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਕਿਹਾ ਕਿ ਸਵੀਟੀ ਬੂਰਾ ਨੇ ਉਹਨਾਂ ਦੀ ਜਿਹੜੀ ਕਿ ਜ਼ਮੀਨ ਜਾਇਦਾਦ ਹੜੱਪੀ ਹੈ, ਜਿਸ ਦੇ ਚੱਲਦੇ ਉਹਨਾਂ ਨੇ ਕੇਸ ਜਿਹੜਾ ਕਿ ਦਰਜ ਕਰਵਾਇਆ ਗਿਆ। ਇਹਨਾਂ ਦੋਨਾਂ ਦੇ ਵਿਆਹ ਨੂੰ ਮਹਿਜ ਤਿੰਨ ਸਾਲ ਹੋਏ ਨੇ, ਤਾਂ ਤਿੰਨ ਸਾਲ ਦੇ ਵਿੱਚ ਇਸ ਕਦਰ ਖਿਲਾਰੇ ਪੈ ਗਏ ਕਿ ਇੱਕ ਦੂਜੇ ਦੀ ਜਿਹੜੀ ਕਿ ਜਾਨ ਦੇ ਦੁਸ਼ਮਣ ਬਣਦੇ ਨਜ਼ਰ ਆ ਰਹੇ ਨੇ। ਗੁਲਾਮੀ ਨੂੰ ਹੱਥ ਪਾਇਆ ਜਾ ਰਿਹਾ ਤੇ ਦੂਜੇ ਪਾਸੇ ਜਿਹੜੇ ਕਿ ਹਿਸਾਰ ਪੁਲਿਸ ਦਾ ਕਹਿਣਾ ਕਿ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ, ਮਾਮਲੇ ਨੂੰ ਸੁਲਝਾਉਣ ਦੀਆਂ ਜਿਹੜੀ ਕਿ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪਰ ਸਵੀਟੀ ਬੂਰਾ ਦਾ ਕਹਿਣਾ ਹੈ ਕਿ ਉਹ ਜਿਹੜਾ ਕਿ ਆਰਥਿਕ ਪੱਖ ਤੋਂ ਜਿਹੜਾ ਕਿ ਕਮਜ਼ੋਰ ਸੀ, ਪਰ ਇਸ ਦੇ ਬਾਵਜੂਦ ਵੀ ਉਸਨੇ ਦੀਪਕ ਹੁੱਡਾ ਦੇ ਨਾਲ ਜਿਹੜਾ ਕਿ ਵਿਆਹ ਕਰਵਾਇਆ। ਤੇ ਜਿਹੜਾ ਜ਼ਮੀਨ ਹੜੱਪਣ ਦੀ ਗੱਲ ਕੀਤੀ ਜਾ ਰਹੀ ਹੈ, ਜਿਹੜੇ ਪਲਾਟ ਦੇ ਉੱਤੇ ਕਬਜ਼ਾ ਕਰਨ ਦੀ ਗੱਲ ਕਹੀ ਜਾ ਰਹੀ ਹੈ, ਉਸਦਾ ਕਹਿਣਾ ਕਿ ਉਸਦੇ ਉੱਤੇ ਜਿਹੜਾ ਕਿ ਉਸਨੇ ਜਿਹੜਾ ਕਿ ਅੱਸੀ ਲੱਖ ਰੁਪਇਆ ਜਿਹੜਾ ਕਿ ਦਿੱਤਾ ਗਿਆ ਸੀ। ਤਾਂ ਸਵੀਟੀ ਬੂਰਾ ਦਾ ਕਹਿਣਾ ਹੈ ਕਿ ਉਸਦੇ ਪਤੀ ਵੱਲੋਂ ਜਿਹੜਾ ਕਿ ਦਾਜ ਨੂੰ ਲੈ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਤੇ ਜਿਸ ਕਰਕੇ ਉਸਨੇ ਜਿਹੜਾ ਕਿ ਇਹ ਕੇਸ ਦਰਜ ਕਰਵਾਇਆ। ਪਰ ਦੂਜੇ ਪਾਸੇ ਜਦੋਂ ਉਹ ਥਾਣੇ ਦੇ ਵਿੱਚ ਬੈਠਦੇ ਨੇ, ਗੱਲਬਾਤ ਕਰਨ ਵਾਸਤੇ ਲਿਆ ਜਾਂਦਾ, ਤਾਂ ਉਸ ਕਦਰ ਸਵੀਟੀ ਬੂਰਾ ਭੜਕ ਜਾਂਦੀ ਹੈ ਤਾਂ ਆਪਣੇ ਪਤੀ ਦਾ ਗਲਾ ਘੋਟਣ ਦੀ ਕੋਸ਼ਿਸ਼ ਜਿਹੜੀ ਕਿ ਕੀਤੀ ਜਾਂਦੀ ਹੈ, ਗਲੇ ਨੂੰ ਹੱਥ ਪਾਇਆ ਜਾਂਦਾ। ਉਸ ਵਕਤ ਦੀਪਕ ਹੁੱਡਾ ਦੇ ਜਿਹੜੇ ਉੱਥੇ ਵਕੀਲ ਸੀ, ਉਹ ਵੀ ਜਿਹੜੇ ਕਿ ਇਸ ਦੇ ਨਾਲ ਹੀ ਬੈਠੇ ਸੀ ਤੇ ਇਸ ਦਾ ਵੀਡੀਓ ਉੱਥੇ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਿਆ, ਜਿਸ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ। ਤਾਂ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਿ ਸਵਾਲ ਜਿਹੜੇ ਕਿ ਕੀਤੇ ਜਾ ਰਹੇ ਨੇ, ਘਰੇਲੂ ਮਸਲੇ ਹੋ ਜਾਂਦੇ ਨੇ, ਪਰ ਦੇਖਿਆ ਜਾ ਰਿਹਾ ਕਿ ਅੱਜ ਕੱਲ ਵਿਆਹ ਸ਼ਾਦੀ ਵਰਗੇ ਪਵਿੱਤਰ ਰਿਸ਼ਤੇ ਨੂੰ ਕਿਸ ਤਰੀਕੇ ਦੇ ਨਾਲ ਤਾਰ-ਤਾਰ ਕੀਤਾ ਜਾ ਰਿਹਾ। ਕਈ ਵਾਰ ਨਿੱਕੀਆਂ ਮੋਟੀਆਂ ਤਕਰਾਰਾਂ ਵੀ ਇੰਨਾ ਭਿਆਨਕ ਰੂਪ ਧਾਰਨ ਕਰ ਲੈਂਦੇ ਨੇ ਕਿ ਥਾਣੇ ਕਚਹਿਰੀ ਦੇ ਵਿੱਚ ਜਾ ਕੇ ਹੀ ਜਿਹੜੇ ਅਜਿਹੇ ਮਸਲੇ ਨੇ ਉਹ ਹੱਲ ਹੁੰਦੇ ਨੇ।